ਇਹ ਪਹਿਲੀ ਵਾਰ ਸਜਾਇਆ ਜੀ ਐਤਕੀ।
ਅੱਛਾ ਜੀ, ਕਿੰਨੀ ਕੁ ਲਾਗਤ ਆ ਚੁੱਕੀ ਹੈ?
ਇਹ ਲੱਖ ਦੇ ਲਾਗੇ ਬੰਨੇ ਆ ਗਈ ਹੈ।
ਟਰੈਕਟਰ ਦੇ ਅੰਦਰ L C D ਵੀ ਲੱਗੀ ਹੋਈ ਹੈ ਔਰ ਏ ਸੀ ਵੀ ਲੱਗੇ ਹੋਏ ਨੇ ਔਰ ਪੂਰੀ ਇੱਥੇ ਰੌਣਕ ਮੇਲਾ ਲੱਗਿਆ ਹੋਇਆ।
ਕਰੀਬ ਸੱਤ ਸਾਲ ਹੋ ਗਏ ਹਰ ਵਾਰ ਟਰੈਕਟਰ ਲੈ ਕੇ ਆਉਂਦਿਆਂ ਨੂੰ, ਤਿੰਨ ਟਰੈਕਟਰ ਹੀ ਲੈ ਕੇ ਆਏ ਆ। ਇੱਥੇ ਗੁਰੂ ਘਰੇ ਆਓ, ਆਪਣਾ ਪਰਿਵਾਰ ਲੋਕਾਂ ਦਾ, ਕਈ ਜਿਵੇਂ ਅਸੀਂ ਮੁੰਡੇ ਆਏ ਆ, ਕਈ ਆਪਣੇ ਪਰਿਵਾਰਾਂ ਨਾਲ ਵੀ ਆਉਂਦੇ ਆ। ਕਿਸੇ ਨਾਲ ਗਲਤ ਹੁੱਲੜਬਾਜੀ ਨਾ ਕਰੋ, ਕਿਸੇ ਨੂੰ ਗਲਤ ਨਾ ਬੋਲੋ, ਆਪਦਾ ਗੁਰੂ ਘਰ ਦਾ ਮਸਤੀ ਚ ਰਹੋ ਆਪਦਾ।
ਇਹ ਇਕੱਲੇ ਜੇ ਤੇ ਆਪਾਂ ਪੀਵੀਸੀ ਦੀ ਗੱਲ ਕਰੀਏ ਤੇ ਇਹ ਇਕੱਲੇ ਡੇਢ ਕੁ ਲੱਖ ਰੁਪਈਆ ਲੱਗ ਗਿਆ।
ਜੀ ਜੀ
ਹਾਂਜੀ, ਤੇ ਟਰਾਲਾ ਚਾਰ ਲੱਖ ਦਾ ਆਪਾਂ ਵੱਖਰਾ ਬਣਾਇਆ।
ਜੀ।
ਹਾਂਜੀ
ਤੇ ਆਪਣਾ ਇਹਦੇ ਵਿੱਚ ਤੁਸੀਂ ਏਸੀ ਵੀ ਲਾਇਆ, L C D ਵੀ ਲਾਇਆ, ਪੂਰੀ ਹੈ ਯਾਨੀ ਕਿ ਇੱਕ ਘਰ ਵਰਗਾ ਮਾਹੌਲ ਬਣਾਇਆ ਹੋਇਆ ਵਾ। ਕੀ ਕਹਿਣਾ ਚਾਹੋਗੇ?
ਹਾਂਜੀ।
ਹੁਣ ਜਿਹੜੇ ਆਉਂਦੇ ਜਾਂਦੇ ਆ, ਉਹਨਾਂ ਨੂੰ ਸਾਹ ਪਾਣੀ ਦੇਈਦਾ। ਜੇ ਇਹਨੂੰ ਕਮਰਾ ਨਹੀਂ ਮਿਲਦਾ, ਉਹਨੂੰ ਕਮਰਾ ਦਿੱਤਾ ਜਾਏ।
ਜੀ ਜੀ
ਇੱਥੇ ਬਹਿ ਜਾਂਦੇ ਵੀ ਆਪ ਭਾਵੇਂ ਇੱਥੇ ਥੱਲੇ ਪੈ ਜਾਈਏ। ਆ ਸਾਰਾ ਉਹਨਾਂ ਲਈ ਕੀਤਾ, ਜਿਹਨੇ ਸਾਹ ਪਾਣੀ ਲੈਣਾ ਸਾਹ ਪਾਣੀ ਲਵੇ।
ਜੀ।
ਮੈਂ ਕਿਹਾ ਇਹਦਾ ਫਾਈਵ ਸਟਾਰ ਹੋਟਲ ਹੀ ਲੱਗਦਾ ਮੈਨੂੰ ਤਾਂ।
ਉਹ ਦੇਖ ਸਕਦੇ ਹੋ ਕਿ ਇਹਨਾਂ ਦਾ ਕਹਿਣਾ ਹੈਗਾ ਕਿ ਫਾਈਵ ਸਟਾਰ।
ਕਰ ਸਕਦਾ ਜੀ, ਹੋਟਲ ਵੀ ਨਹੀਂ ਕਰ ਸਕਦਾ ਜੀ।
ਹਾਂਜੀ, ਅੱਛਾ, ਉਹ ਦੇਖੋ ਇਹਨਾਂ ਦਾ ਕਹਿਣਾ ਹੈਗਾ ਕਿ ਹੋਟਲ ਵੀ ਇੱਕ ਤਰ੍ਹਾਂ ਫ੍ਰੀ ਹੈਗਾ, ਜੋ ਆਹ ਚੀਜ਼ ਵਧੀਆ।
ਹਾਂ ਜੀ, ਇਤਨੇ ਬਹੁਤ ਬਣਾ ਜੀ।
ਹਾਂਜੀ, ਹੋਰ ਜੀ ਕੀ ਕਹਿਣਾ ਚਾਹੋਗੇ?
ਹਾਂ ਜੀ, ਨਹੀਂ, ਇਹ ਬਹੁਤ ਅੱਛਾ ਲੱਗਾ ਜੀ, ਇੱਕ ਨੰਬਰ ਆ, ਦੇਖਣ ਲਾਇਕ ਹੈ ਜੀ ਆਪਣਾ ਜੀ।
ਬਾਈ ਜੀ ਦਾ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਪਹੁੰਚੇ ਆ ਗੁਰੂ ਦੀ ਨਗਰੀ। ਬੜਾ ਵਧੀਆ ਲੱਗਦਾ ਹੈ ਜਦੋਂ ਇਸ ਤਰ੍ਹਾਂ ਆਪਾਂ ਆਪਣੇ ਅਮੇਜ਼ਿੰਗ ਟੀਵੀ ਦੇ ਉੱਤੇ ਗੁਰੂ ਦੀ ਨਗਰੀ ਦੇ ਉੱਤੇ ਪਹੁੰਚਦੇ ਹਾਂ ਔਰ ਨਵੀਂ ਨਵੀਂ ਅਪਡੇਟਸ ਤੁਹਾਨੂੰ ਦਿਖਾਉਂਦੇ ਆ। ਸੋ ਗੱਲਬਾਤ ਵੀ ਕਰਾਵਾਂਗੇ ਆਪਾਂ ਮੌਕੇ ਉੱਤੇ, ਜਿਹੜੇ ਆਪਣੇ ਸਿੱਖ ਵੀਰ ਹੈਗੇ ਨੇ ਉਹ ਟਰੈਕਟਰ ਸਜਾ ਕੇ ਲੈ ਕੇ ਆਏ ਨੇ, ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਤੇ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੀ ਇੱਥੇ ਬੈਠਾ ਹੋਇਆ ਵਾ, ਬਿਲਕੁਲ ਪੂਰੀ ਨਿਗਰਾਨੀ ਦੇ ਵਿੱਚ ਪੁਲਿਸ ਪੁਲਿਸ ਪ੍ਰਸ਼ਾਸਨ ਇੱਥੇ ਬੈਠਾ ਹੋਇਆ ਕਿ ਸ਼ਰਾਰਤੀ ਅਨਸਰ ਕਿਤੇ ਨਾ ਕਿਤੇ ਜਾ ਕੇ ਕੋਈ ਸ਼ਰਾਰਤ ਨਾ ਕਰ ਸਕੇ। ਪਰ ਆਪਾਂ ਸਿੱਖ ਵੀਰਾਂ ਨਾਲ ਆਪਾਂ ਗੱਲਬਾਤ ਕਰਦੇ ਹੈਗੇ ਆ, ਉਹ ਕੀ ਕਹਿੰਦੇ ਸਾਡੇ ਅਮੇਜ਼ਿੰਗ ਟੀਵੀ ਚੈਨਲ ਉੱਤੇ, ਕਿਵੇਂ ਲੱਗਦਾ ਕਿ ਆਪਣੇ ਜਿਹੜੇ ਸਿੱਖ ਵੀਰ ਹੈਗੇ ਨੇ ਉਹ ਟਰੈਕਟਰ ਸਜਾ ਕੇ ਲੈ ਕੇ ਆਏ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਆ। ਬਾਈ ਜੀ ਸਤਿ ਸ੍ਰੀ ਅਕਾਲ ਜੀ। ਬਾਈ ਜੀ ਕਿੱਦਾਂ ਲੱਗਦਾ ਆਪਾਂ, ਤੁਸੀਂ ਕਿੱਥੋਂ ਆਏ, ਕਿਹੜੀ ਜਗ੍ਹਾ ਤੋਂ ਆਏ ਹੋ?
ਤਰਨ ਤਾਰਨ ਤੋਂ ਜੀ।
ਭਾਜੀ ਤਰਨ ਤਾਰਨ ਤੋਂ ਆਏ ਹੋ ਤੁਸੀਂ, ਤੁਹਾਡਾ ਨਾਮ ਕੀ ਹੈ ਭਾਜੀ?
ਸੁਖਮਨਜੀਤ ਸਿੰਘ।
ਭਾਜੀ ਟਰੈਕਟਰ ਸਜਾ ਕੇ ਲੈ ਕੇ ਆਏ ਹੋ ਤੇ ਕਿੰਨੀ ਦੇਰ ਦੇ ਵਿੱਚ ਤੁਸੀਂ ਇਹ ਕਿੰਨੇ ਟਰੈਕਟਰ ਸਜਾਇਆ? ਤੁਹਾਡਾ ਆਪਣਾ ਟਰੈਕਟਰ ਹੈ ਜੀ ਇਹ?
ਇਹ ਪਹਿਲੀ ਵਾਰ ਸਜਾਇਆ ਜੀ ਐਤਕੀ।
ਅੱਛਾ ਜੀ, ਕਿੰਨੀ ਕੁ ਲਾਗਤ ਆ ਚੁੱਕੀ ਹੈ ਜੀ?
ਇਹ ਲੱਖ ਦੇ ਲਾਗੇ ਬੰਨੇ ਆ ਗਈ ਹੈ ਜੀ, ਲੱਖ ਦੇ ਜੀ।
ਹੈ ਜੀ, ਲੱਖ ਦੇ। ਤੇ ਤੁਹਾਨੂੰ ਕਿੱਦਾਂ ਸ਼ੌਂਕ ਹੈ, ਜਿਵੇਂ ਤੁਸੀਂ ਕਹਿੰਦੇ ਪਹਿਲੀ ਵਾਰ ਆਇਆ ਹੈਗਾ, ਤੁਹਾਨੂੰ ਇਹਦੇ ਬਾਰੇ ਮਾੜਾ ਜਿਹਾ ਦੱਸੋ ਜਰਾ, ਔਰ ਗੁਰੂ ਦੀ ਨਗਰੀ 'ਚ ਆਪਾਂ ਆਏ ਹੈਗੇ ਆ, ਥੋੜਾ ਜਿਹਾ ਇਤਿਹਾਸ ਦੱਸੋ ਇਹਦੇ ਬਾਰੇ।
ਤੇ ਹਾਂ ਸਰ ਕੀ ਪਹਿਲੀ ਵਾਰ ਆਇਆ ਮੈਂ ਵੀ, ਫਸਟ ਵਾਰੀ।
ਜੀ ਜੀ। ਤੇ ਕੀ ਮੈਸੇਜ ਕੀ ਦੇਣਾ ਚਾਹੋਗੇ ਅੱਜ ਦੇ ਯੂਥ ਨੂੰ ਜੀ?
ਅੱਜ ਦੇ ਦੂਜ ਨੂੰ ਇਹੋ ਮੈਸੇਜ ਦੇਣਾ ਆਪਾਂ ਵਧੀਆ ਢੰਗ ਨਾਲ ਉਹ।
ਕਿਵੇਂ ਟਰੈਕਟਰ ਸਜਾਏ ਹੋਏ ਹੈਗੇ ਨੇ, ਆਪਾਂ ਗੱਲਬਾਤ ਕਰਦੇ ਹੈਗੇ। ਦੇਖ ਸਕਦੇ ਹੋ ਕਿੰਨੇ ਕੁ ਸੋਹਣੇ ਸੋਹਣੇ ਟਰੈਕਟਰ ਬਣੇ ਹੋਏ ਨੇ। ਔਰ ਮੈਂ ਕੈਮਰਾਮੈਨ ਭਾਈ ਨੂੰ ਕਹੂੰਗਾ ਪੂਰਾ ਪੂਰੀ ਇੱਥੇ ਦਿਖਾਇਆ ਜਾਵੇ ਕਿ ਟਰੈਕਟਰ ਦੇ ਅੰਦਰ L C D ਵੀ ਲੱਗੀ ਹੋਈ ਹੈ ਔਰ ਏਸੀ ਵੀ ਲੱਗੇ ਹੋਏ ਨੇ ਔਰ ਪੂਰੀ ਇੱਥੇ ਰੌਣਕ ਮੇਲਾ ਲੱਗਿਆ ਹੋਇਆ।
ਔਰ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਦੇ ਹੈਗੇ ਆ ਆਪਾਂ। ਬਾਈ ਜੀ, ਕਿੱਥੋਂ ਆਏ ਹੋ ਤੁਸੀਂ?
ਚੀਮਾ ਕਲਾਂ ਪਿੰਡ ਤੋਂ।
ਬਾਈ ਜੀ, ਕਿੱਦਾਂ ਟਰੈਕਟਰ ਤੁਹਾਡਾ ਜੀ ਇਹ?
ਹਾਂਜੀ, ਆਪਣਾ ਹੀ ਹੈ।
ਪਹਿਲੀ ਵਾਰ ਆਏ ਹੋ, ਅੱਗੇ ਵੀ ਕਦੀ ਆਏ ਹੋ?
ਨਹੀਂ, ਅੱਗੇ ਹਰ ਸਾਲ ਹੀ ਆਉਣੇ ਆ।
ਅੱਛਾ ਜੀ, ਤੇ ਉਸ ਤੋਂ ਬਾਅਦ ਇਹ ਟਰੈਕਟਰ ਦੇ ਜਿਸ ਹਿਸਾਬ ਨਾਲ ਟਰੈਕਟਰ ਸਜਾਇਆ ਹੈਗਾ ਵਾ, ਇਹਦੇ ਬਾਰੇ ਮਾੜਾ ਦੱਸੋ, ਚਾਨਣ ਪਾਓ।
ਹਾਂਜੀ।
ਜਾਂ ਟਰੈਕਟਰ ਹੈ ਤੁਸੀਂ ਸਜਾਇਆ, ਕਿੰਨੀ ਕੁ ਲਾਗਤ ਆ ਗਈ ਹੈ?
ਲਾਗਤ ਸਰ ਇੱਕ ਲੱਖ ਵੀਹ ਪੰਜੀ ਹਜ਼ਾਰ ਰੁਪਏ। ਇੱਕ ਇੱਕ ਟਰੈਕਟਰ ਇਹ ਸਾਡਾ, ਇੱਕ ਦੋ ਟਰੈਕਟਰ ਮਗਰ ਸਾਡੇ,
ਅੱਛਾ, ਯਾਨੀ ਟੋਟਲ ਕਿੰਨੇ ਟਰੈਕਟਰ ਲੈ ਕੇ ਆਏ ਹੋ ਤੁਸੀਂ?
ਤਿੰਨ ਟਰੈਕਟਰ ਲੈ ਗਏ।
ਤਿੰਨ ਟਰੈਕਟਰ ਲੈ ਕੇ ਆਏ ਹੋ।
ਹਾਂਜੀ ਹਾਂਜੀ।
ਅੱਛਾ, ਤੇ ਕੀ ਕਹਿਣਾ ਚਾਹੋਗੇ ਤੁਸੀਂ?
ਕਹਿਣਾ ਇਹੋ ਕਿ ਗੁਰੂ ਘਰ ਆਓ ਤੇ ਮਤਲਬ ਸ਼ਾਂਤੀ ਨਾਲ ਹੁੱਲੜਬਾਜੀ ਨਾ ਕਰੋ ਤੇ ਮਹਾਰਾਜ ਦਾ ਸ਼ੁਕਰਾਨਾ ਕਰੋ।
ਜੀ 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 ਜੀ।
ਹਾਂ, ਕੋਈ ਗਲਤ ਕੰਮ ਨਾ ਕਰੋ। ਹਾਂਜੀ।
ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਜਿਹੜਾ ਅੱਜ ਦਾ ਜਿਹੜਾ ਯੂਥ ਜਿਹੜਾ ਨਸ਼ੇ ਦਲਦਲ ਦੇ ਵਿੱਚ ਫਸਿਆ ਹੋਇਆ, ਤੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਯੂਥ ਨੂੰ ਇਹੋ ਮੈਸੇਜ ਦੇਣਾ ਚਾਹੁੰਦੇ ਹਾਂ, ਗੁਰੂ ਘਰ ਆਓ ਤੇ ਹਰ ਕਿਸੇ ਦਾ ਭਲਾ ਮੰਗੋ ਤੇ ਨਸ਼ਿਆਂ ਤੋਂ ਦੂਰ ਰਹੋ।
ਹੋਲੇ ਮਹੱਲੇ ਅਸੀਂ ਪਹੁੰਚੇ ਗੁਰੂ ਦੀ ਨਗਰੀ ਚ, ਅਸੀਂ ਗੁਰੂ ਦਾ ਸ਼ੁਕਰਾਨਾ ਕਰੋ। ਹਰ ਸਾਲ ਹੀ ਆਉਂਦੇ ਆ, ਆਪਾਂ ਨੂੰ ਸੱਤ ਕੁ ਸਾਲ ਹੋ ਗਏ ਆਉਂਦਿਆਂ ਨੂੰ, ਕਰੀਬ ਸੱਤ ਸਾਲ ਹੋ ਗਏ ਹਰ ਵਾਰ ਟਰੈਕਟਰ ਲੈ ਕੇ ਆਉਂਦਿਆਂ ਨੂੰ। ਤਿੰਨ ਟਰੈਕਟਰ ਅਸੀਂ ਲੈ ਕੇ ਆਏ ਆ। ਇੱਥੇ ਗੁਰੂ ਘਰੇ ਆਓ, ਆਪਣਾ ਪਰਿਵਾਰ ਲੋਕਾਂ ਦਾ, ਕਈ ਜਿਵੇਂ ਅਸੀਂ ਮੁੰਡੇ ਆਏ ਆ, ਕਈ ਆਪਣੇ ਪਰਿਵਾਰਾਂ ਨਾਲ ਵੀ ਆਉਂਦੇ ਆ। ਕਿਸੇ ਨਾਲ ਗਲਤ ਹੁੱਲੜਬਾਜੀ ਨਾ ਕਰੋ, ਕਿਸੇ ਨੂੰ ਗਲਤ ਨਾ ਬੋਲੋ, ਆਪਦਾ ਗੁਰੂ ਘਰ ਦਾ ਮਸਤੀ 'ਚ ਰਹੋ, ਆਪਦਾ ਮਹਾਰਾਜ ਘਰੇ ਮੱਥਾ ਟੇਕੋ, ਉਹਦਾ ਸ਼ੁਕਰਾਨਾ ਕਰੋ ਦਿਨ ਰਾਤ ਕਿ ਤੇਰੀ ਨਗਰੀ ਦੇ ਵਿੱਚ ਅਸੀਂ ਆਏ ਆ, ਜੋ ਅਸੀਂ ਪਾਪ ਕੀਤੇ ਸਾਡੇ ਦੁੱਖ ਦੂਰ ਕਰ ਮਹਾਰਾਜ, ਤੰਦਰੁਸਤੀਆਂ ਬਖਸ਼ ਸਾਡੇ ਪਰਿਵਾਰ ਨੂੰ।
ਬਿਲਕੁਲ, ਇਹਨਾਂ ਦਾ ਸਹੀ ਕਹਿਣਾ ਕਿ ਇਹ ਕਹਿੰਦੇ ਆ ਕਿ ਜਿਹੜੇ ਸਾਡੇ ਜਿਹੜੇ ਇਹ ਪਾਪ ਹੈਗੇ ਆ ਉਹ ਕੱਟੇ ਜਾਣ। ਬਿਲਕੁਲ, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰ। ਹਾਂਜੀ
ਬਿਆਨ ਲਓ ਸਰ। ਸਰ, ਇੱਕ ਪ੍ਰਸ਼ਾਸਨ ਨੂੰ ਬੇਨਤੀ ਆ, ਇੰਨੇ ਇੰਨੇ ਪੈਸੇ ਲੈ ਕੇ ਅਸੀਂ ਟਰੈਕਟਰ ਤੇ ਆਏ ਆ, ਟਰੈਕਟਰ ਪਹਿਲਾਂ ਅੰਦਰ ਨਹੀਂ ਆਉਣ ਦਿੱਤੇ ਪੁਲਿਸ ਵਾਲਿਆਂ ਨੇ।
ਜੀ ਜੀ,
ਪ੍ਰਸ਼ਾਸਨ ਨੂੰ ਬੇਨਤੀ ਆ ਕਿ ਆਪਾਂ ਨੂੰ ਅੰਦਰ ਆਉਣ ਦੀ ਸਾਰੇ ਜਣਿਆਂ ਨੂੰ ਰਿਕੁਐਸਟ ਕੀਤੀ ਜਾਵੇ, ਉੱਤੇ ਵੀ ਗੱਲਬਾਤ ਕੀਤੀ ਜਾਵੇ ਕਿ ਟਰੈਕਟਰ ਅੰ- ਅੰਦਰ ਆਉਣ ਦੇਣ।
ਠੀਕ ਹੈ ਜੀ,
ਆਉਂਦੇ ਉਹ ਸੰਗਤ ਜ਼ਿਆਦਾ ਹੋਣ ਕਰਕੇ ਬਾਅਦ ਵਿੱਚ ਆ ਰਾਹ ਬੰਦ ਹੁੰਦਾ ਵਾ।
ਹਾਂਜੀ।
ਪ੍ਰਸ਼ਾਸਨ ਥੋੜ੍ਹਾ ਜਿਹਾ ਆਪ ਇਹਨਾਂ ਆਪ ਦੇ ਹਿਸਾਬ ਨਾਲ ਕਿ ਆਪ ਲਾਉਣ ਟਰਾਲੇ, ਉਹਨਾਂ ਉਹਨਾਂ ਰਾਹ ਛੱਡ ਕੇ, ਜੇ ਕੋਈ ਕੋਈ ਇਹ ਇਹ ਜਿਵੇਂ ਇੱਕ ਨੇ ਇੱਧਰ ਲਾਤਾ, ਇੱਕ ਨੇ ਥੋੜ੍ਹਾ ਪਰਾਂ ਲਾਤਾ, ਉਹਨਾਂ ਸੰਗਤ ਦੇ ਤੁਰਨ ਵਾਸਤੇ ਮੱਥਾ ਟੇਕਣ ਜਿੰਨੀ ਸੰਗਤ ਆਉਂਦੇ ਉਹਨਾਂ ਵਾਸਤੇ ਰਾਹ ਛੱਡ ਕੇ ਇੱਕ ਸਾਈਡ 'ਤੇ ਟਰਾਲੀ ਟਰੈਕਟਰ ਲਾਏ ਜਾਣ।
ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ। ਆਪਾਂ ਹੋਰ ਜਾਣਾ ਵੀ ਆਪਾਂ ਗੱਲਬਾਤ ਕਰਦੇ ਹਾਂ। ਦੇਖ ਸਕਦੇ ਹੋ ਕਿੰਨੇ ਕਿੰਨੇ ਕੁ ਇੱਥੇ ਆਪਣਾ ਸੰਗਤ ਪਹੁੰਚੀ ਹੋਈ ਹੈਗੀ ਹੈ ਗੁਰੂ ਦੀ ਨਗਰੀ ਦੇ ਵਿੱਚ। ਬਿਲਕੁਲ ਤੁਸੀਂ ਲਾਈਵ ਤਸਵੀਰਾਂ ਦੇਖਦੇ ਪਏ ਹੈਗੇ ਆ ਔਰ ਟਰੈਕਟਰ ਦੇਖੋ ਕਿੰਨੇ ਸੋਹਣੇ ਸੋਹਣੇ ਲੱਗਦੇ ਪਏ ਹੈਗੇ ਨੇ। ਆਪਾਂ ਹੋਰ ਵੀਰਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹੈਗੇ ਆ, ਉਹ ਕੀ ਕਹਿੰਦੇ ਸਾਡੇ ਅਮੇਜ਼ਿੰਗ ਟੀਵੀ ਚੈਨਲ ਉੱਤੇ। ਔਰ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖਦੇ ਪਏ ਅਮੇਜ਼ਿੰਗ ਟੀਵੀ ਦੇ। ਔਰ ਇੱਧਰ ਏਸੀ ਵੀ ਲੱਗੇ ਹੋਏ ਨੇ ਔਰ ਇੱਧਰ ਬਾਈ ਜੀ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਮੇਰਾ ਨਾਮ ਮਹਿਕਪ੍ਰੀਤ ਸਿੰਘ ਹੈ ਜੀ।
ਬਾਈ ਜੀ, ਕਿੱਥੋਂ ਆਏ ਤੁਸੀਂ?
ਮੇਰਾ ਪਿੰਡ ਮਾਣੇ ਮੱਲੀਆਂ, ਜ਼ਿਲ੍ਹਾ ਤਰਨਤਾਰਨ ਹੈ ਆਪਣਾ।
ਜੀ, ਪਹਿਲੀ ਵਾਰ ਆਏ ਹੋ, ਅੱਗੇ ਵੀ ਕਦੀ ਆਏ ਹੋ?
ਹਾਂਜੀ, ਹਰ ਸਾਲ ਅਨੰਦਪੁਰ ਸਾਹਿਬ ਤੇ ਹਰ ਸਾਲ ਹੀ ਆਈਦਾ ਤੇ ਆਹ ਟਰਾਲਾ ਪਹਿਲੀ ਵਾਰ ਪੀਵੀਸੀ ਕਰਾ ਕੇ ਲਿਆਂਦਾ।
ਜੀ ਜੀ। ਆਪਣਾ ਕਿੰਨੇ ਆਪਣੇ ਇਹਦੀ ਲਾਗਤ ਹੋ ਗਈ ਹੈ?
ਇਹ ਇਕੱਲੇ ਜੇ ਤੇ ਆਪਾਂ ਪੀਵੀਸੀ ਦੀ ਗੱਲ ਕਰੀਏ ਤੇ ਇਹ ਇਕੱਲੇ ਡੇਢ ਕੁ ਲੱਖ ਰੁਪਈਆ ਲੱਗ ਗਿਆ।
ਜੀ ਜੀ
ਹਾਂਜੀ, ਤੇ ਟਰਾਲਾ ਚਾਰ ਲੱਖ ਦਾ ਆਪਾਂ ਵੱਖਰਾ ਬਣਾਇਆ।
ਜੀ।
ਹਾਂਜੀ ਸਰ।
ਤੇ ਆਪਣਾ ਇਹਦੇ ਵਿੱਚ ਤੁਸੀਂ ਏਸੀ ਵੀ ਲਾਇਆ, ਐਲਸੀਡੀ ਵੀ ਲਾਇਆ, ਪੂਰੀ ਹੈ ਯਾਨੀ ਕਿ ਇੱਕ ਘਰ ਵਰਗਾ ਮਾਹੌਲ ਬਣਾਇਆ ਹੋਇਆ ਵਾ। ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਨਾ ਬਹੁਤ ਵਧੀਆ ਲੱਗਦਾ। ਪਹਿਲਾਂ ਆਉਂਦੇ ਹੁੰਦੇ ਆ ਮੋਟਰਸਾਈਕਲਾਂ ਤੇ, ਉਦੋਂ ਇੱਦਾਂ ਜਦੋਂ ਇੱਧਰੋਂ ਲੰਘੀਦਾ ਉਦੋਂ ਸਾਡਾ ਵੀ ਦਿਲ ਕਰਦਾ ਕਿਤੇ ਮਾਲਕਾ ਵੀ ਅਸੀਂ ਵੀ ਇੱਦਾਂ ਕਰਕੇ ਲਿਆਈਏ ਵੀ ਵਧੀਆ ਲੱਗੇ ਸਾਨੂੰ ਵੀ।
ਜੀ ਜੀ ਜੀ
ਉਹਦਾ ਕਰਕੇ ਫਿਰ ਆਪਣੇ ਸੱਜਣ ਮਿੱਤਰ ਬਾਹਰ ਬੈਠੇ ਐਨ ਆਰ ਆਈ ਵੀਰ, ਫਿਰ ਉਹਨਾਂ ਦੇ ਸੰਯੋਗ ਨਾਲ ਆਪਾਂ ਵੀ ਐਤਕੀ ਪਹਿਲੀ ਵਾਰ
ਜੀ ਯਾਨੀ ਕਿ ਤੁਹਾਡੇ ਕਹਿਣ ਵਾਲੇ ਜਿਹੜੇ ਬਾਹਰ ਤੁਹਾਡੇ ਸੱਜਣ ਬੇਲੀ ਐਨ ਆਰ ਆਈ ਬਾਹਰ ਬੈਠੇ, ਉਹਨਾਂ ਨੇ ਤੁਸੀਂ ਤੁਹਾਡੀ ਹੈਲਪ ਕਰਕੇ ਇੱਥੇ ਪਹੁੰਚੇ ਤੁਸੀਂ।
ਹੈਲਪ ਕੀਤੀ। ਹਾਂਜੀ ਹਾਂਜੀ, ਫਿਰ ਇੱਥੇ ਪਹੁੰਚੇ।
ਤੇ ਫਿਰ ਇਹ ਟਰੈਕਟਰ ਦੇ ਵਿੱਚ ਕਿੰਨੇ ਜਾਣੇ ਆ ਜਾਂਦੇ ਹੈਗੇ ਨੇ?
ਇਹ ਜੀ ਅਸੀਂ ਆਏ ਤੇ ਆਪ ਉਦਾਂ ਸੱਤ ਕੁ ਜਣੇ ਹੀ ਆ।
ਅੱਛਾ, ਦਸ ਬਾਰਾਂ ਜਣੇ ਆ ਜਾਂਦੇ ਆ ਤੇ ਵਧੀਆ ਮਾਹੌਲ ਵਧੀਆ ਬਣ ਜਾਂਦਾ ਗੁਰੂ ਦੀ ਨਗਰੀ 'ਚ।
ਹਾਂਜੀ, ਉਸ ਤਰ੍ਹਾਂ ਦਸ ਬਾਰਾਂ ਜਣੇ ਵਧੀਆ ਪੈ ਜਾਂਦੇ ਆ। ਹਾਂਜੀ, ਆ ਜਾਂਦੇ ਆ। ਹਾਂਜੀ, ਵਧੀਆ ਪੈ ਜਾਂਦਾ।
ਕੀ ਕਹਿਣਾ ਚਾਹੋਗੇ ਬਾਈ ਜੀ, ਇੱਥੇ ਤੁਸੀਂ ਗੁਰੂ ਦੀ ਨਗਰੀ ਪਹੁੰਚੇ ਹੋ?
ਗੁਰੂ ਦੀ ਨਗਰੀ ਪਹੁੰਚੇ, ਸਾਨੂੰ ਇੱਥੇ ਰੂਮ ਨਹੀਂ ਮਿਲਦੇ, ਅਸੀਂ ਆਹ ਟਰਾਲੀ ਆਪਣੀ ਤਿਆਰ ਕਰਵਾ ਕੇ ਲਿਆਏ ਆ ਜੀ।
ਜੀ
ਰਹਿਣ ਸਹਿਣ ਦੀ ਪ੍ਰੋਬਲਮ ਹੁੰਦੀ ਫਿਰ ਉਹਦਾ ਕਰਕੇ।
ਤੇ ਰਹਿਣ ਸਹਿਣ ਦੀ ਪ੍ਰੋਬਲਮ ਹੁੰਦੀ ਆ, ਉਹਦਾ ਕਰਕੇ ਇਹ ਆਪਣੇ ਆਪ ਹੀ ਤਿਆਰ ਕਰਵਾ ਕੇ ਲਿਆਏ ਆ।
ਜੀ ਜੀ ਯਾਨੀ ਕਿ ਵਧੀਆ, ਯਾਨੀ ਕਿ ਇੱਥੇ ਰਹਿ ਰਹੇ ਹੋ ਏਸੀ ਉਸੀ ਛੱਡ ਕੇ, ਹਨਾ ਜੀ?
ਹਾਂਜੀ ਹਾਂਜੀ।
ਹਾਂਜੀ ਹਾਂਜੀ, ਬਹੁਤ ਵਧੀਆ ਲੱਗਦਾ ਜੀ।
ਪਿਛਲੀ ਪਿਛਲੀ ਤੋਂ ਪਿਛਲੀ ਵਾਰ ਅਸੀਂ ਆਏ, ਸਾਨੂੰ ਰੂਮ ਨਹੀਂ ਦਿੱਤਾ ਇੱਥੇ ਬਾਬਿਆਂ ਨੇ।
ਜੀ।
ਹਾਂਜੀ, ਤੇ ਫਿਰ ਅਸੀਂ ਬਾਹਰ ਸੜਕ ਤੇ ਲੰਮੇ ਪਏ ਪਏ ਰਹੇ ਤੇ ਫਿਰ ਅਗਲੇ ਦਿਨ ਜਾਏ।
ਤੇ ਅੱਜ ਨਹੀਂ, ਪਿਛਲੀ ਵਾਰੀ ਤੁਸੀਂ ਬਾਹਰ ਸੜਕ ਤੇ ਪਏ ਸੀ, ਅੱਜ ਤੁਸੀਂ ਏਸੀ ਥੱਲੇ ਬੈਠੇ ਹੋ।
ਹਾਂਜੀ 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 ਹਾਂਜੀ।
ਔਰ ਬਿਲਕੁਲ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਨਾਲ ਦਿਖਾ ਰਹੇ ਹਾਂ ਤੁਹਾਨੂੰ, ਹੋਰ ਵੀ ਜਾ ਕੇ ਮਾਹੌਲ ਦਿਖਾਉਂਦੇ ਹਾਂ। ਬਿਲਕੁਲ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਨਾਲ। ਹਾਂਜੀ ਬਾਈ ਜੀ, ਕੀ ਨਾਮ ਆ ਤੁਹਾਡਾ?
ਕਰਨ ਸਿੰਘ।
ਕਿੱਥੋਂ ਆਏ ਬਾਈ ਜੀ?
ਅਸੀਂ ਸੁਰ ਸਿੰਘੋਂ।
ਸਰਸੇ ਤੋਂ ਆਏ ਹੋ। ਤੇ ਅੱਛਾ, ਤੇ ਇੱਕ ਟਰੈਕਟਰ ਲੈ ਕੇ ਹੋਰ ਕਿੰਨੇ ਲੈ ਕੇ ਆਏ ਹੋ?
ਸੁਰ ਸਿੰਘੋਂ। ਨਹੀਂ, ਆਵੇ ਆਪਣੇ ਆ ਤਿੰਨ ਚਾਰ ਟਰੈਕਟਰ ਆਪਣੇ ਹੀ ਆ ਸਾਰੇ ਆ ਵੀ ਆ ਸਾਰੇ ਲਾਈਨ ਚ ਵਾਲੇ ਆਪਣੇ ਹੀ ਆ, ਇੱਕ ਇੱਧਰ ਲੱਗੇ ਦੋ।
ਤਿੰਨ ਚਾਰ ਹੈਗੇ। ਠੀਕ ਹੈ ਠੀਕ ਹੈ ਠੀਕ ਹੈ ਠੀਕ। ਤੇ ਕੀ ਕੀ ਕਹਿਣਾ ਕੀ ਚਾਹੋਗੇ, ਗੁਰੂ ਦੀ ਨਗਰੀ ਚ ਅੱਜ ਪਹੁੰਚੇ ਹੈਗੇ ਤੁਸੀਂ?
ਸੁੱਖ ਵਧੀਆ ਹੈ ਵੀ ਵੇਖੋ ਹੁਣ ਜਿਹੜੇ ਆਉਂਦੇ ਜਾਂਦੇ ਆ ਉਹਨਾਂ ਨੂੰ ਸਾਹ ਪਾਣੀ ਦੇਈਦਾ, ਜੇ ਇਹਨੂੰ ਕਮਰਾ ਨਹੀਂ ਮਿਲਦਾ ਉਹਨੂੰ ਕਮਰਾ ਦਿੱਤਾ ਜਾਏ, ਇੱਥੇ ਬਹਿ ਜਾਂਦੇ ਵੀ ਆਪ ਭਾਵੇਂ ਇੱਥੇ ਪੱਲੇ ਪੈ ਜਾਈਏ।
ਜੀ ਜੀ
ਆ ਸਾਰਾ ਉਹਨਾਂ ਲਈ ਕੀਤਾ, ਜਿਹਨੇ ਸਾਹ ਪਾਣੀ ਲੈਣਾ ਸਾਹ ਪਾਣੀ ਲਵੇ, ਠੀਕ ਆ।
ਜੀ
ਬਾਕੀ ਅਸੀਂ ਤੇ ਸੇਵਾ ਹੀ ਕਰਨਾ ਗੁਰੂ ਦੀ ਜਿਹੜੀ।
ਜੀ ਯਾਨੀ ਕਿ ਗੁਰੂ ਦੇ ਘਰੇ ਆ ਕੇ ਸੇਵਾ ਕਰਦੇ ਚੰਗੇ ਵਧੀਆ ਲੱਗ ਰਹੇ ਹੋ, ਵਧੀਆ ਫੀਲਿੰਗ ਹੋ ਰਹੀ ਹੈ।
ਹਾਂਜੀ ਬਹੁਤ, ਹਾਂਜੀ ਬਹੁਤ ਵਧੀਆ।
ਹਾਂਜੀ ਹਾਂਜੀ ਮਾਤੇ, ਕੀ ਕਹਿਣਾ ਚਾਹੋਗੇ, ਅੱਜ ਐਨ ਗੁਰੂ ਦੇ ਘਰੇ ਅੱਜ ਤੁਸੀਂ ਪਹੁੰਚੇ, ਕਿੰਨੀ ਕੁ ਟਰੈਕਟਰ ਲੈ ਕੇ ਖੁਸ਼ੀ ਹੋ ਰਹੀ ਹੈ ਇਹਨਾਂ ਨੂੰ ਦੇਖ ਕੇ ਜੀ?
ਵਧੀਆ ਲੱਗਦਾ ਵਾ। ਮੈਂ ਕਿਹਾ ਫਾਈਵ ਸਟਾਰ ਹੋਟਲ ਬਣਾਇਆ ਹੋਇਆ।
ਇੱਦਾਂ ਦਾ ਘਰ ਵੀ ਨਹੀਂ ਸਾਡਾ ਬਣਿਆ।
ਯਾਨੀ ਕਿ ਤੁਹਾਡੇ ਕਹਿਣ ਵਾਲੇ ਇੱਕ ਤਰ੍ਹਾਂ ਫਾਈਵ ਸਟਾਰ ਹੋਟਲ ਬਣ ਗਿਆ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਹੈਂ? ਮੈਂ ਮੈਂ ਕਿਹਾ ਇਹਦਾ ਫਾਈਵ ਸਟਾਰ ਹੋਟਲ ਹੀ ਲੱਗਦਾ ਮੈਨੂੰ ਤਾਂ।
ਔਰ ਦੇਖ ਸਕਦੇ ਹੋ ਕਿ ਇਹਨਾਂ ਦਾ ਕਹਿਣਾ ਹੈਗਾ ਕਿ ਫਾਈਵ ਸਟਾਰ।
ਇਹ ਹੋਟਲ ਵੀ ਨਹੀਂ ਕਰ ਸਕਦਾ ਜੀ, ਹੋਟਲ ਵੀ ਨਹੀਂ ਕਰ ਸਕਦਾ ਜੀ।
ਹਾਂਜੀ, ਅੱਛਾ, ਉਹ ਦੇਖੋ ਇਹਨਾਂ ਦਾ ਕਹਿਣਾ ਹੈਗਾ ਕਿ ਹੋਟਲ ਵੀ ਇੱਕ ਤਰ੍ਹਾਂ ਫ੍ਰੀ ਹੈਗਾ, ਜੋ ਆਹ ਚੀਜ਼ ਵਧੀਆ।
ਹਾਂ ਜੀ, ਇਤਨੇ ਬਹੁਤ ਬਣਿਆ ਜੀ।
ਹਾਂਜੀ, ਹੋਰ ਜੀ ਕੀ ਕਹਿਣਾ ਚਾਹੋਗੇ?
ਹਾਂਜੀ, ਨਹੀਂ ਇਹ ਬਹੁਤ ਅੱਛਾ ਲੱਗਾ ਜੀ, ਇੱਕ ਨੰਬਰ ਆ ਦੇਖਣ ਲਾਇਕ ਹੈ ਜੀ ਆਪਣਾ ਜੀ।
ਅੱਛਾ ਜੀ,
ਬਹੁਤ ਵਧੀਆ ਜੀ, ਬਹੁਤ ਵਧੀਆ ਜੀ। ਹਾਂ ਜੀ, ਇੱਥੇ ਤਾਂ ਸਾਡਾ ਘ- ਘਰ ਵੀ ਨਹੀਂ ਹੈਗਾ, ਕਮਰਾ ਵੀ ਨਹੀਂ ਬਣਾ ਜੀ।
ਚੱਲ ਚੱਲਦਾ ਫਿਰਦਾ ਘਰ।
ਚੱਲਦਾ ਫਿਰਦਾ ਘਰ।
ਸਾਡਾ ਸਾਡਾ ਇੱਦਾਂ ਦਾ ਘਰ ਵੀ ਹੈ ਨਹੀਂ, ਸਾਡਾ ਇੱਦਾਂ ਦਾ ਘਰ ਵੀ ਹੈ ਨਹੀਂ।
ਹਾਂਜੀ,
ਘਰ ਦੀਆਂ ਨਾ ਸਾਰੀਆਂ ਸੁੱਖ ਸਹੂਲਤਾਂ ਵਿੱਚ ਰੱਖੀਆਂ ਹੋਈਆਂ।
ਔਰ ਨਾਲ ਅੰਦਰ ਏਸੀ ਵੀ ਲੱਗਿਆ, ਲਾਈਟਾਂ ਵੀ ਲੱਗੀਆਂ ਹੋਈਆਂ
ਐਲ ਈ ਡੀ ਵੀ ਆ, ਮ- ਮਨੋਰੰਜਨ ਦਾ ਸਾਧਨ ਵੀ
ਟੀਵੀ ਵੀ ਲੱਗਿਆ ਜੀ, ਐਲਸੀਡੀ ਲੱਗੀ ਹੈ।
ਜੀ।
ਪੂਰਾ ਹੈ।
ਯਾਨੀ ਖੁਸ਼ੀ ਹੋ ਰਹੀ ਗੁਰੂ ਘਰ ਦੇ ਘਰ ਆ ਕੇ ਜੀ।
ਨਹੀਂ, ਪਤਾ ਕੀ ਇੱਕ ਚੀਜ਼ ਆ ਕਿ ਬੱਚੇ ਨਾ ਘਰ ਵੀ ਆ ਇਹਦੇ ਚ ਰੁੱਝੇ ਰਹਿੰਦੇ, ਇੱਥੇ ਆ ਕੇ ਵੀ ਇਹ 'ਚ ਹੀ ਰੁੱਝੇ ਆ,
ਖੁਸ਼ੀ ਹੋ ਰਹੀ ਹੈ।
ਹਾਂ,
ਜਦ ਕਿ ਚਾਹੀਦਾ ਸੰਗਤ ਵਿੱਚ ਜਾ ਕੇ ਗੁਰਬਾਣੀ ਦਾ ਆਨੰਦ ਮਾਣਨ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਆ, ਸੁੱਖ ਸਹੂਲਤਾਂ ਇਹ ਸਭ ਕੁਝ ਘਰ ਛੱਡ ਕੇ ਇੱਥੇ ਆ ਕੇ ਸਿਰਫ ਗੁਰੂ ਦੇ ਸ਼ਰਨ ਚ ਆ ਕੇ ਉਹਦਾ ਆਨੰਦ ਮਾਣੋ।
ਹਾਂਜੀ, ਕੀ ਕਹਿੰਦੇ?
ਇੱਥੇ ਆ ਜਾਈਏ ਬੰਦਾ ਘਰੇ ਨਹੀਂ ਜੀ ਲੱਗਦਾ।
ਅੱਛਾ, ਤੇ ਇੱਥੇ ਫਿਰ ਤੁਸੀਂ ਕਿੰਨੇ ਕਿੰਨੇ ਦਿਨ ਰਹਿੰਦੇ ਹੋ ਇੱਥੇ ਤੁਸੀਂ?
ਜੇ ਯਾਰ ਇੱਥੇ ਰਹੀਏ। ਸਾਨੂੰ ਤੇ ਹੋ ਗਿਆ ਛੇ ਤਰੀਕ ਦੇ ਪਿੰਡੋਂ ਤੁਰੇ ਆ।
ਛੇ ਤਰੀਕ ਦੇ, ਤੇ ਅੱਜ ਕਿੰਨੇ ਦਿਨ ਹੋ ਗਏ ਆ?
ਹਾਂਜੀ। ਅੱਜ ਸਾਨੂੰ ਹੋ ਗਈ ਤੇਰਾਂ ਤਰੀਕ।
ਤੇਰਾਂ ਤਰੀਕ, ਜਾਣੀ ਕਿ ਛੇ ਸੱਤ ਦਿਨ ਹੋ ਗਏ ਆ।
ਹਾਂਜੀ, ਸੱਤ ਦਿਨ ਹੋ ਗਏ।
ਤੇ ਫਿਰ ਹੁਣ ਅੱਗੇ ਹੁਣ ਕਦੋਂ ਜਾਣਾ ਘਰੇ?
ਸਤਾਰਾਂ ਤਰੀਕ ਨੂੰ।
ਜਾਣੀ ਕਿ ਦਿਲ ਦਿਲ ਜਾਣ ਦਾ ਕਰ ਰਿਹਾ ਕਿ ਨਹੀਂ ਕਰ ਰਿਹਾ?
ਬਾਹਰਾ ਜੀ ਨਹੀਂ ਲੱਗਦਾ ਘਰੇ ਜਾ ਕੇ, ਸੁੰਨਾ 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 ਜਿਹਾ ਜਾਪਦਾ।
ਅੱਛਾ, ਘਰੇ ਜਾ ਕੇ ਜੀ ਨਹੀਂ। ਹਾਂਜੀ ਪੁੱਤ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਬਹੁਤ ਅੱਛਾ ਲੱਗ ਰਿਹਾ ਇੱਥੇ ਆ ਕੇ।
ਅੱਛਾ ਲੱਗ ਰਿਹਾ? ਇੱਧਰ ਆ ਜਾਓ, ਅੱਗੇ ਆ ਜਾਓ। ਕੀ ਕਹਿੰਦੇ ਹੋ?
ਸਾਨੂੰ ਬਹੁਤ ਅੱਛਾ ਲੱਗ ਰਿਹਾ ਇੱਥੇ ਆ ਕੇ।
ਅੱਛਾ, ਅੱਛਾ ਲੱਗ ਰਿਹਾ ਪਏ ਹੋ,
ਗੁਰਦੁਆਰਾ ਸਾਹਿਬ ਬਹੁਤ ਅੱਛਾ ਸਜਿਆ ਹੋਇਆ ਹੈ।
ਸਜਿਆ ਹੋਇਆ ਵਾ।
ਹਾਂਜੀ।
ਅੱਛਾ, ਹੋਰ?
ਬਸ ਬਹੁਤ ਜ਼ਿਆਦਾ ਇੱਥੇ ਚੀਜ਼ਾਂ ਲੱਗੀਆਂ ਹੋਈਆਂ ਬਹੁਤ ਸਾਰਾ।
ਅੱਛਾ, ਜਿੱਦਾਂ ਅੱਜ ਤੁਸੀਂ ਟਰੈਕਟਰ ਤੇ ਬੈਠੇ ਹੋ ਅੱਜ ਤੁਸੀਂ ਹੈ, ਤੇ ਕਿੰਨਾ ਕੁ ਖੁਸ਼ੀ ਹੋ ਰਹੀ ਤੁਹਾਨੂੰ ਪੁੱਤ ਅੱਜ?
ਬਹੁਤ ਖੁਸ਼ੀ ਹੋ ਰਹੀ ਸਾਨੂੰ ਇੱਥੇ ਬੈਠ ਕੇ।
ਬਹੁਤ ਖੁਸ਼ੀ ਹੋ ਰਹੀ ਹੈ। ਕਿੱਥੋਂ ਆਏ ਤੁਸੀਂ ਪੁੱਤ?
ਆਪਾਂ ਲੁਧਿਆਣੇ ਤੋਂ।
ਲੁਧਿਆਣੇ ਤੋਂ ਆਏ ਹੋ? ਵਾਹ ਜੀ ਵਾਹ, ਬੱਚਾ ਲੁਧਿਆਣੇ ਤੋਂ ਆਇਆ ਹੈਗਾ ਵਾ, ਉਹ ਟਰੈਕਟਰ ਤੇ ਬਹਿ ਕੇ ਸੈਲਫੀਆਂ ਲੈਂਦਾ ਪਿਆ ਹੈਗਾ। ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਵੀਰ ਜੀ ਤੇਜੀ ਸੰਧੂ, ਤਰਨ ਤਾਰਨ ਤੋਂ ਆਏ।
ਬਾਈ ਜੀ, ਕਿੱਥੋਂ ਆਏ ਤੁਸੀਂ? ਬਾਈ ਜੀ, ਕਿੱਦਾਂ ਲੱਗਦਾ ਹੈ ਤੁਸੀਂ ਇਹ ਕਿੰਨੀ ਕੁ ਲਾਗਤ ਆ ਗਈ ਇਹਦੇ ਵਿੱਚ?
ਇੱਥੇ ਵੀਰ ਜੀ ਦੋ ਕੁ ਲੱਖ ਦੇ ਲਾਗੇ ਬੰਨੇ ਲੱਗਦਾ ਜੀ।
ਠੀਕ ਹੈ, ਤੇ ਕਿੰਨਾ ਟਾਈਮ ਲੱਗ ਗਿਆ ਸੀ ਇਹਨੂੰ ਬਣਾਉਣ ਨੂੰ?
ਇਹਨੂੰ ਵੀਰ ਜੀ ਕੋਈ ਲੱਗ ਗਿਆ ਮਹੀਨਾ ਲੱਗ ਗਿਆ ਬਣਾਉਣ ਨੂੰ।
ਮਹੀਨਾ ਲੱਗ ਗਿਆ।
ਹਾਂਜੀ।
ਤੇ ਫਿਰ ਇੱਥੇ ਸੱਜ ਕੇ ਆਏ, ਏਸੀ ਵੀ ਲੱਗੇ ਹੋਏ ਨੇ, ਪੂਰਾ ਜਾਣੀ ਇੱਕ ਘਰ ਵਰਗਾ ਮਾਹੌਲ ਬਣਾਇਆ। ਕੀ ਕਹਿਣਾ ਚਾਹੋਗੇ ਇਹਦੇ ਵਾਸਤੇ?
ਕਹਿਣਾ ਕੀ ਹੈ ਜੀ, ਹੁਣ ਤੁਹਾਨੂੰ ਪਤਾ ਜਿੱਥੇ ਬੰਦਾ ਰਹਿੰਦਾ ਆ, ਜਿੱਦਾਂ ਹੁਣ ਮੰਨ ਲਓ ਰਾਤੀ ਆਰਾਮ ਕਰਨਾ ਹੁੰਦਾ, ਫੈਸਿਲਿਟੀਆਂ ਤਾਂ ਚਾਹੀਦੀਆਂ ਜੀ।
ਜੀ ਜੀ
ਹੁਣ ਤੁਹਾਡੇ ਸਾਹਮਣੇ ਅੱਜ ਬਹੁਤ ਜ਼ਿਆਦਾ ਗਰਮੀ ਸੀ।
ਜੀ। ਤੇ ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਜਿਵੇਂ ਤੁਸੀਂ ਹੁਣ ਇੱਥੇ ਹੈ, ਤੁਸੀਂ ਇਹ ਟਰਾਲੇ ਤੁਸੀਂ ਹੈ ਲੇਟੇ ਹੋਏ ਹੋ, ਆਰਾਮ ਕਰ ਰਹੇ, ਏਸੀ ਲੱਗਿਆ, ਤੇ ਘਰ ਵੀ ਤੁਸੀਂ ਜਾਂਦੇ ਹੋ, ਕਿ ਘਰ ਵਰਗਾ ਮਾਹੌਲ ਠੀਕ ਲੱਗਦਾ ਜਾਂ ਇੱਥੇ ਲੇਟੇ ਹੋਏ ਹੋ?
ਹਾਂਜੀ ਹਾਂਜੀ। ਨਹੀਂ, ਇੱਥੇ ਵਧੀਆ ਜੀ। ਹੁਣ ਮੰਨ ਲਓ ਇੱਥੇ ਸੇਵਾ ਕਰੀਦੀ ਆ, ਮਹਾਰਾਜ ਦਾ ਨਾਮ ਲਈਦਾ ਅਤੇ ਸਾਲ 'ਚ ਇਹੀ ਸਾਡੇ ਦਸ ਪੰਦਰਾਂ ਦਿਨ ਹੁੰਦੇ ਜਦੋਂ ਮਹਾਰਾਜ ਦੀ ਬੰਦਗੀ ਕਰੀਦੀ ਹੈ।
ਜੀ ਜੀ ਜੀ। ਤੇ ਕਿਹੜੀ ਤਰੀਕ ਨੂੰ ਤੁਸੀਂ ਆਏ ਸੀ?
ਅਸੀਂ ਆਏ ਹਾਂ ਜੀ, ਚਾਰ ਤਰੀਕ ਨੂੰ ਤੁਰੇ ਹਾਂ, ਵਾਇਆ ਸਰਹੰਦ ਆਏ ਹਾਂ।
ਜੀ ਜੀ।
ਹਾਂਜੀ ਜੀ, ਮੱਥਾ ਟੇਕਦੇ ਸਾਰੇ ਗੁਰਦੁਆਰੇ ਮਾਛੀਵਾੜਾ।
ਤੇ ਵਾਪਸੀ ਘਰ ਦੀ ਘਰ ਦੀ?
ਵਾਪਸੀ ਹੈਗੀ ਜੀ ਉਹ ਮਹੱਲੇ ਵਾਲੇ ਦਿਨ ਰਾਤ ਨੂੰ।
ਜੀ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਕਰਨਦੀਪ ਸਿੰਘ।
ਕਿੱਥੋਂ, ਕਿਹੜੀ ਜਗ੍ਹਾ ਤੋਂ ਆਏ ਹੋ?
ਨੌਸ਼ਹਿਰਾ ਪੰਨੂਆਂ ਤਰਨਤਾਰਨ।
ਇਹ ਟਰੈਕਟਰ ਤੁਹਾਡਾ?
ਹਾਂਜੀ ਹਾਂਜੀ।
ਤੇ ਕਿੰਨੀ ਕੁ ਲਾਗਤ ਦਾ ਖਰਚਾ ਆ ਗਿਆ, ਕਿੰਨਾ ਇਹਨੂੰ ਕਿੰਨਾ ਕੁ ਟਾਈਮ ਲੱਗ ਗਿਆ, ਤੇ ਕਿੰਨੀ ਕੁ ਲਾਗਤ ਦਾ ਖਰਚਾ ਹੈਗਾ?
ਮਹੀਨਾ ਲੱਗ ਗਿਆ ਜੀ। ਤੇ ਦੋ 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 ਦਸ ਆ ਗਿਆ ਜੀ।
ਦੋ ਦਸ ਦਾ ਜੀ।
ਹਾਂਜੀ।
ਤੇ ਕਿੰਨਾ ਕੁ ਤੁਹਾਨੂੰ ਵਧੀਆ ਲੱਗਦਾ ਵੀ ਇੱਥੇ ਗੁਰੂ ਘਰ ਆ ਕੇ ਤੁਹਾਨੂੰ?
ਬਹੁਤ ਵਧੀਆ ਲੱਗਦਾ ਪਿਆ ਜੀ।
ਤੇ ਇਹ ਟਰੈਕਟਰ ਉੱਤੇ ਕਿੰਨੇ ਕੁ ਜਾਣੇ ਵਿੱਚ ਆ ਜਾਂਦੇ ਹੈਗੇ ਨੇ?
ਇਹ ਆ ਜਾਂਦੇ ਬਾਰਾਂ ਜਣੇ।
ਬਾਰਾਂ ਜਾਣੇ ਆ ਜਾਂਦੇ ਆ।
ਹਾਂਜੀ।
ਤੇ ਤੇ ਜਿਸ ਹਿਸਾਬ ਨਾਲ ਤੁਸੀਂ ਲਾਈਟਾਂ ਵਗੈਰਾ, ਸ਼ੀਸ਼ਾ ਵਗੈਰਾ, ਪੂਰਾ ਘੜੀ ਵਗੈਰਾ, ਏਸੀ ਲਾਏ ਹੋਏ ਆ ਤੇ ਐਲਸੀਡੀ ਵੀ ਲਾਈ ਹੋਈ ਹੈ, ਤੇ ਕਿੱਦਾਂ ਦਾ ਵੈਸੇ ਘਰ ਵਰਗਾ ਮਹਿਸੂਸ ਹੁੰਦਾ ਜਾਂ ਟਰਾਲੇ ਵਿੱਚ ਰਹਿਣ ਦਾ ਮਹਿਸੂਸ ਵਧੀਆ ਲੱਗਦਾ?
ਨਹੀਂ, ਘਰ ਵਰਗਾ ਮਹਿਸੂਸ ਹੋਣ ਦਿਆ।
ਘਰ ਵਰਗਾ ਮਹਿਸੂਸ ਹੁੰਦਾ ਵਾ।
ਹਾਂਜੀ।
ਤੇ ਅੱਜ ਦਾ ਫਿਰ ਹੋਰ ਮੈਸੇਜ ਕੀ ਦੇਣਾ ਚਾਹੋਗੇ ਗੁਰੂ ਘਰ ਆ ਕੇ?
ਜੀ ਆਓ, ਹੁੱਲੜਬਾਜ਼ੀ ਨਾ ਕਰੋ ਤੇ ਗੁਰੂ ਘਰ ਆਓ ਨੀਵਾਂ ਮਨ ਕਰਕੇ।
ਜੀ ਜੀ।
ਹਾਂਜੀ।
ਤੇ ਹੋਰ ਅੱਜ ਦੇ ਯੂਥ ਨੂੰ ਕੀ ਕਹਿਣਾ ਚਾਹੋਗੇ? ਯੂਥ ਦਾ ਜਿਹੜਾ ਅੱਜ ਦਾ ਯੁਵਾ ਪੀੜ੍ਹੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਸ਼ੇ ਪੱਤੇ ਤੋਂ ਦੂਰ ਰਹੋ ਤੇ ਆਪਦੇ ਸ਼ੌਂਕ ਪੂਰੇ ਕਰੋ।
ਵਾਹ ਜੀ ਵਾਹ। ਬਾਈ ਜੀ ਦਾ ਬਾਈ ਜੀ, ਕੀ ਨਾਮ ਹੈ, ਕਿੱਥੋਂ ਆਏ ਤੁਸੀਂ?
ਮੇਰਾ ਨਾਮ ਪ੍ਰਦੀਪ ਸਿੰਘ ਹੈ ਜੀ, ਅਸੀਂ ਮਾਨਸਾ ਤੋਂ ਆਏ ਹਾਂ ਜੀ।
ਮਾਨਸਾ। ਭਾਜੀ, ਪਹਿਲਾਂ ਵੀ ਆਏ ਹੋ ਕਿ ਪਹਿਲੀ ਵਾਰੀ ਆਏ? ਕਿੱਦਾਂ ਪਹਿਲੀ ਵਾਰੀ ਆਏ ਹੋ?
ਨਾ ਜੀ, ਪਹਿਲੀ ਵਾਰੀ ਆਏ ਹਾਂ ਜੀ।
ਤੇ ਅੱਜ ਕਿੱਦਾਂ ਦਾ ਮਾਹੌਲ ਲੱਗ ਰਿਹਾ ਗੁਰੂ ਦੇ ਘਰ ਆ ਕੇ?
ਬਹੁਤ ਵਧੀਆ ਲੱਗ ਰਿਹਾ ਜੀ।
ਕੀ ਕਹਿਣਾ ਕੀ ਚਾਹੋਗੇ ਅੱਜ ਦੇ ਜਿਹੜੇ ਨੌਜਵਾਨ ਜਿਹੜੇ ਆਪਣੇ ਭਾਈ?
ਨੌਜਵਾਨਾਂ ਨੂੰ ਤਾਂ ਆਪਾਂ ਹੀ ਕਹਿਣਾ ਚਾਹੁੰਦੇ ਜੀ, ਵੱਧ ਤੋਂ ਵੱਧ ਪਹੁੰਚੋ ਵੀਰੇ ਸੰਗਤ ਉਰੇ ਲੈ ਕੇ।
ਜੀ
ਪੁੰਨ ਦਾ ਕੰਮ ਆ ਜੀ।
ਤੇ ਅੱਜ ਫਿਰ ਟਰੈਕਟਰ ਇੱਕ ਲੈ ਕੇ ਆਏ ਹੋ ਜਾਂ ਕਿੰਨੇ ਲੈ ਕੇ ਆਏ ਹੋ?
ਨਾ, ਟਰੈਕਟਰ ਆਪਾਂ ਇੱਕ ਹੀ ਲੈ ਕੇ ਆਏ, ਝੋਟਾ ਜੀ ਆਪਣਾ।
ਜੀ।
ਹਾਂ ਜੀ।
ਔਰ ਇਹਨਾਂ ਦਾ ਕਹਿਣਾ ਹੈਗਾ, ਦੇਖ ਸਕਦੇ ਹੋ ਕਿ ਇੱਧਰ ਅ, ਆਪਣੇ ਵੀਰ ਜੀ ਬੈਠੇ ਹੋਏ ਨੇ ਤੇ ਹੋ- ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਆ ਵੀ ਦੇਖੋ, ਮੈਂ ਭਾਈ ਨੂੰ ਕਹੂੰਗਾ, ਜਿਹੜੇ ਆ ਟਾਇਰ ਹੈਗੇ ਆ, ਇਹ ਵੀ ਬੜੇ ਸੋਹਣੇ ਸੋਹਣੇ ਲੱਗਦੇ ਹੋਏ ਰੈੱਡ।